ਅੱਜ 27 ਅਗਸਤ ਹੈ, ਸਵੇਰੇ 7 ਕੁ ਵਜੇ ਦੇ ਸਮੇਂ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ, ਜਿਹਦੇ ਵਿੱਚ ਤੁਹਾਨੂੰ ਵੱਖ-ਵੱਖ ਡੈਮਾਂ ਦੀ ਕੀ ਸਥਿਤੀ ਹੈ, ਦਰਿਆਵਾਂ ਦੇ ਵਿੱਚ ਕਿੰਨਾ ਪਾਣੀ ਵਗ ਰਿਹਾ ਹੈ, ਉਹਦੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਪੌਂਗ ਡੈਮ ਦੀ ਗੱਲ ਕਰੀਏ ਤਾਂ ਪੌਂਗ ਡੈਮ ਦੇ ਵਿੱਚ ਹਾਲਾਤ ਹੋਰ ਮਾੜੇ ਹੁੰਦੇ ਜਾ ਰਹੇ ਨੇ। ਅੱਜ ਸਵੇਰ ਦੀ ਰਿਪੋਰਟ ਹੈ ਕਿ ਜਿਹੜਾ ਪੌਂਗ ਡੈਮ ਦਾ ਲੈਵਲ ਹੈ ਉਹ 1393 ਫੁੱਟ ਨੂੰ ਪਾਰ ਕਰ ਗਿਆ, ਭਾਵ ਕਿ 1390 danger mark ਤੋਂ ਵੀ ਇਹ 3 ਫੁੱਟ ਉੱਪਰ ਹੈ। ਅਤੇ ਜਿਵੇਂ ਜਿਵੇਂ ਪਾਣੀ ਵੱਧ ਰਿਹਾ, ਉਵੇਂ ਉਵੇਂ ਪਾਣੀ ਵਧਾ ਕੇ ਛੱਡਿਆ ਜਾਵੇਗਾ, ਜਿਸ ਬਾਰੇ BBMB ਪਹਿਲਾਂ ਹੀ ਫੈਸਲਾ ਕਰ ਚੁੱਕਾ ਵਾ। ਇਸ ਸਮੇਂ 2,28,000 ਕਿਊਸਕ ਤੋਂ ਵੱਧ ਪਾਣੀ ਪੌਂਗ ਡੈਮ ਦੇ ਵਿੱਚ ਆ ਰਿਹਾ ਅਤੇ 81,000 ਤੋਂ ਵੱਧ ਪਾਣੀ ਛੱਡਿਆ ਜਾ ਰਿਹਾ, ਜਿਸ ਦਾ ਸਾਫ਼ ਮਤਲਬ ਹੈ ਕਿ ਇਹ ਜਿਹੜਾ ਪਾਣੀ ਦਾ ਲੈਵਲ ਪੌਂਗ ਡੈਮ ਵਿੱਚ ਵੱਧਦਾ ਜਾਵੇਗਾ ਅਤੇ ਪਾਣੀ ਜੋ ਛੱਡਿਆ ਜਾਣਾ ਹੈ ਉਹਦੀ ਮਾਤਰਾ ਵੀ ਵੱਧਦੀ ਜਾਵੇਗੀ। ਜੇਕਰ ਇਹ ਇਸੇ ਤਰ੍ਹਾਂ ਜਾਰੀ ਰਿਹਾ ਤਾਂ ਜੇਕਰ ਪੌਂਗ ਡੈਮ 1400 ਨੂੰ ਟੱਚ ਕਰ ਜਾਂਦਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਪੌਂਗ ਡੈਮ ਦੇ ਵਿੱਚ ਪਾਣੀ ਜਿੰਨਾ ਵੀ ਪਿੱਛੋਂ ਆਏਗਾ ਉਹ ਉਨਾ ਹੀ ਛੱਡ ਦਿੱਤਾ ਜਾਵੇਗਾ, ਰੋਕਿਆ ਨਹੀਂ ਜਾਵੇਗਾ। ਸੋ ਇਸ ਲਈ ਸਥਿਤੀ ਚਿੰਤਾਜਨਕ ਹੈ। ਅਤੇ ਜੇਕਰ ਗੱਲ ਕਰੀਏ ਤਾਂ ਢਿਲਵਾਂ ਬ੍ਰਿਜ 'ਤੇ ਅੱਜ ਸਵੇਰੇ 1,67,000 ਕਿਊਸਕ ਤੋਂ ਵਧੇਰੇ ਪਾਣੀ ਵਗ ਰਿਹਾ ਸੀ, ਜੋ ਕਿ ਲਗਭਗ ਕੱਲ੍ਹ ਵੀ ਸ਼ਾਮ ਸਮੇਂ ਇੰਨਾ ਕੁ ਸੀ। ਅਤੇ ਹਰੀਕੇ ਵਿਖੇ ਵੀ 2,74,000 ਤੋਂ ਵੱਧ ਕਿਊਸਕ ਪਾਣੀ ਪਹੁੰਚ ਰਿਹਾ ਅਤੇ 2,60,000 ਕਿਊਸਕ ਉਸ ਤੋਂ ਅੱਗੇ ਥੱਲੇ ਨੂੰ ਸਤਲੁਜ ਦੇ ਵਿੱਚ ਫਿਰੋਜ਼ਪੁਰ, ਤਰਨਤਾਰਨ, ਪਾਕਿਸਤਾਨ ਵਾਲੇ ਪਾਸੇ ਨੂੰ ਛੱਡਿਆ ਜਾ ਰਿਹਾ। ਅਤੇ ਇੱਥੇ ਇਹ ਪਾਣੀ ਜਿਵੇਂ ਜਿਵੇਂ ਪਿੱਛੋਂ ਪੌਂਗ ਡੈਮ ਦੇ ਵਿੱਚੋਂ ਵਧੇਗਾ ਤਾਂ ਇੱਥੇ ਵੀ ਪਾਣੀ ਹੋਰ ਵਧਣ ਦੀ ਸੰਭਾਵਨਾ ਹੈਗੀ ਹੈ। ਜੇਕਰ ਸਤਲੁਜ ਅਤੇ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਦੇ ਵਿੱਚ ਵੀ ਪਾਣੀ ਵੱਧ ਰਿਹਾ ਹੈ। 1671.49 ਫੁੱਟ ਉੱਥੇ ਲੈਵਲ ਜਾ ਚੁੱਕਾ ਹੈ, 1680 ਫੁੱਟ ਉਹਦਾ ਲੈਵਲ ਹੈ। ਅਤੇ ਉੱਥੇ ਜੋ ਪਾਣੀ ਆ ਰਿਹਾ ਹੈ ਉਹ ਲਗਭਗ 59,000 ਕਿਊਸਕ ਦੇ ਕਰੀਬ ਹੈ ਅਤੇ 43,000 ਕਿਊਸਕ ਤੋਂ ਵੱਧ ਪਾਣੀ ਛੱਡਿਆ ਜਾ ਰਿਹਾ ਹੈ। ਜੇਕਰ ਡਾਊਨ ਸਟਰੀਮ ਰੋਪੜ ਤੋਂ ਗੱਲ ਕਰੀਏ ਤਾਂ 44,000 ਕਿਊਸਕ ਤੋਂ ਵਧੇਰੇ ਪਾਣੀ ਛੱਡਿਆ ਜਾ ਰਿਹਾ ਹੈ ਅਤੇ ਯੂਸਫਪੁਰ ਗਿੱਦੜਪਿੰਡੀ ਵਿਖੇ 63,000 ਕਿਊਸਕ ਪਾਣੀ ਉੱਥੇ ਅੱਜ ਸਵੇਰੇ ਵਗ ਰਿਹਾ ਹੈ।
ਹਰੀਕੇ
ਤੋਂ ਅੱਗੇ ਸਤਲੁਜ ਦੇ ਹਾਲਾਤ ਨਾਜ਼ੁਕ ਨੇ ਅਤੇ ਪਰ ਹਰੀਕੇ ਤੋਂ ਪਹਿਲਾਂ ਪਿੱਛੇ ਅਜੇ ਸਥਿਤੀ ਕੰਟਰੋਲ ਹੇਠ ਹੈ, ਠੀਕ ਹੈ।